ਬਾਬਾ ਬੁੱਲ੍ਹੇ ਸ਼ਾਹ ਕਹਿ ਰਹੇ ਵੀ ਬੁੱਲ੍ਹਿਆ, ਜੇ ਤੂੰ ਸਮਝਦਾ ਵੀ ਸਾਰੀ ਰਾਤ ਤੂੰ ਆਰਾਧਨਾ ਕੀਤੀ, ਭਗਤੀ ਕੀਤੀ, ਰੱਬ ਦੀ ਸੇਵਾ ਕੀਤੀ ਤੇ ਮਤਲਬ ਬਹੁਤ ਵੱਡਾ ਕੰਮ ਕਰ ਲਿਆ, ਕਹਿੰਦਾ ਨਹੀਂ, ਉਹ ਤਾਂ ਕੁੱਤੇ ਵੀ ਕਰਦੇ ਆ ਆਪਣੇ ਮਾਲਕ ਲਈ। ਔਰ ਕਹਿੰਦਾ ਤੇਰੇ ਤੋਂ ਉੱਤੇ ਨੇ। ਉਹ ਕਿਵੇਂ? ਸਾਰੀ ਰਾਤ ਕਰਨ ਚਾਕਰੀ, ਸਾਰੀ ਰਾਤ ਮਾਲਕ ਦੇ ਦਰਵਾਜ਼ੇ ਤੇ ਬਹਿ ਕੇ ਚਾਕਰੀ ਕਰਦੇ ਆ ਵੀ ਕੋਈ ਆ ਨਾ ਜਾਵੇ।
ਪੰਜਾਬ ਦੇ ਮਸ਼ਹੂਰ ਕਾਮੇਡੀ ਸਟਾਰ Gurpreet Ghuggi ਦਾ ਨਾਮ ਤਾਂ ਦੁਨੀਆ ਭਰ ਦੇ ਵਿੱਚ ਮਸ਼ਹੂਰ ਹੈ। ਉਹਨਾਂ ਨੇ ਨਾ ਸਿਰਫ bollywood ਬਲਕਿ bollywood ਫਿਲਮਾਂ ਦੇ ਵਿੱਚ ਵੀ ਖੂਬ ਨਾਮ ਕਮਾਇਆ ਹੈ। ਤੁਹਾਨੂੰ ਦੱਸ ਦਈਏ ਕਿ Gurpreet Ghuggi ਅਕਸਰ ਹੀ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ। ਉਹ ਅਕਸਰ ਆਪਣੀਆਂ ਤਸਵੀਰਾਂ ਤੇ ਵੀਡੀਓਜ਼ ਪ੍ਰਸ਼ੰਸਕਾਂ ਦੇ ਨਾਲ ਸਾਂਝੀਆਂ ਕਰਦੇ ਨੇ। ਇਸ ਵਿਚਕਾਰ Gurpreet Ghuggi ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਹ ਬਾਬਾ ਬੁੱਲ੍ਹੇ ਸ਼ਾਹ ਦੀ ਲਿਖੀ ਗੱਲ ਨੂੰ ਆਪਣੇ ਅੰਦਾਜ਼ ਦੇ ਵਿੱਚ ਲੋਕਾਂ ਨੂੰ ਸਮਝਾ ਰਹੇ ਨੇ। ਤੁਸੀਂ ਵੀ ਸੁਣੋ ਜ਼ਰਾ ਉਹਨਾਂ ਦੀ ਇਹ ਵੀਡੀਓ।
ਰਾਤੀ ਜਾਗੇ ਕਰੇ ਇਬਾਦਤ, ਰਾਤੀ ਜਾਗਣ ਕੁੱਤੇ ਤੈਥੋਂ ਉੱਤੇ। ਬਾਬਾ ਬੁੱਲ੍ਹੇ ਸ਼ਾਹ ਕਹਿ ਰਹੇ ਵੀ ਬੁੱਲ੍ਹਿਆ, ਜੇ ਤੂੰ ਸਮਝਦਾ ਵੀ ਸਾਰੀ ਰਾਤ ਤੂੰ ਆਰਾਧਨਾ ਕੀਤੀ, ਭਗਤੀ ਕੀਤੀ, ਰੱਬ ਦੀ ਸੇਵਾ ਕੀਤੀ ਤੇ ਮਤਲਬ ਬਹੁਤ ਵੱਡਾ ਕੰਮ ਕਰ ਲਿਆ, ਕਹਿੰਦਾ ਨਹੀਂ, ਉਹ ਤਾਂ ਕੁੱਤੇ ਵੀ ਕਰਦੇ ਆ ਆਪਣੇ ਮਾਲਕ ਲਈ। ਔਰ ਕਹਿੰਦਾ ਤੇਰੇ ਤੋਂ ਉੱਤੇ ਨੇ। ਉਹ ਕਿਵੇਂ? ਸਾਰੀ ਰਾਤ ਕਰਨ ਚਾਕਰੀ, ਸਾਰੀ ਰਾਤ ਮਾਲਕ ਦੇ ਦਰਵਾਜ਼ੇ ਤੇ ਬਹਿ ਕੇ ਚਾਕਰੀ ਕਰਦੇ ਆ ਵੀ ਕੋਈ ਆ ਨਾ ਜਾਵੇ, ਚਿੜੀ ਨਹੀਂ ਫੜਕਣ ਦਿੰਦੇ। ਦਿਨੇ ਜਾ ਰੂੜੀ ਤੇ ਸੁੱਤੇ, ਉਹਦਾ ਸਵੇਰੇ ਰਿਵਾਰਡ ਵੀ ਨਹੀਂ ਮੰਗਦੇ ਵੀ ਮੈਂ ਆਹ ਕੀਤਾ ਤੇਰੇ ਲਈ ਤੇ ਮੈਨੂੰ ਕੀ ਮਿਲਿਆ ਵਿੱਚੋਂ। ਜਾ ਕੇ ਆ ਰੂੜੀ ਤੇ ਆਰਾਮ ਨਾਲ ਸੌਂ ਜਾਂਦੇ ਆ, ਅਗਲੀ ਰਾਤ ਫੇਰ ਡਿਊਟੀ ਤੇ ਆ ਜਾਂਦੇ ਆ। ਮਾਲਕ ਨੂੰ ਇਸ਼ਕ ਕਰਦੇ, ਪਿਆਰ ਕਰਦੇ ਆ। ਸੋ ਕਹਿੰਦਾ ਸਾਰੀ ਰਾਤ ਕਰਨ ਚਾਕਰੀ, ਦਿਨੇ ਜਾ ਰੂੜੀ ਤੇ ਸੁੱਤੇ, ਕੁੱਤੇ ਤੈਥੋਂ ਉੱਤੇ, ਮਾਲਕ ਦਾ ਦਰ ਮੂਲ ਨਾ ਛੱਡਦੇ। ਆਪਣੇ ਮਾਲਕ ਦਾ ਦਰ ਦਰਵਾਜ਼ਾ ਕਦੇ ਨਹੀਂ ਛੱਡਦੇ, ਕਿਉਂਕਿ ਅਸੀਂ ਤਾਂ ਕਈ ਵਾਰੀ ਕਰਦੇ ਆ ਨਾ ਭਈ ਫਲਾਣੀ ਥਾਂ ਤੇ ਬਹੁਤ ਜਾਂਦੇ ਨੇ, ਬੜਾ ਸੁੱਖਿਆ ਸੁੱਖਣਾ ਪੂਰੀ ਨਹੀਂ ਹੋਈ, ਹੁਣ ਨਹੀਂ ਅਸੀਂ ਉੱਥੇ ਜਾਂਦੇ, ਹੁਣ ਅਸੀਂ ਫਲਾਣੇ ਥਾਂ ਤੇ ਜਾਣਾ ਬੰਦ ਕਰਤਾ, ਹੁਣ ਤਾਂ ਮੇਰਾ ਦਿਲ ਹੀ ਟੁੱਟ ਗਿਆ, ਹੁਣ ਨਹੀਂ ਮੈਂ ਕਦੇ ਮੰਗਿਆ। ਕਿਉਂਕਿ ਅਸੀਂ ਸਮਝਦੇ ਹਾਂ ਸ਼ਾਇਦ ਇਹ ਗਿਵ ਐਂਡ ਟੇਕ the deal ਹੈ। ਕਹਿੰਦਾ ਪਰ ਮਾਲਕ ਦਾ ਦਰ ਮੂਲ ਨਾ ਛੱਡਦੇ, ਭਾਵੇਂ ਸੌ ਸੌ ਵੱਜਣ ਜੁੱਤੇ, ਕੁੱਤੇ ਤੈਥੋਂ ਉੱਤੇ। ਮਾਲਕ ਭਾਵੇਂ ਜੁੱਤੀਆਂ ਮਾਰੇ, ਡੰਡੇ ਮਾਰੇ, ਉਹ ਫਿਰ ਸ਼ਾਮ ਨੂੰ ਰਾਤ ਨੂੰ ਆ ਕੇ ਉੱਥੇ ਬਹਿ ਜਾਂਦੇ ਉਹਦੇ ਦਰਵਾਜ਼ੇ ਤੇ। ਉਹਨਾਂ ਦੀ ਵਫਾਦਾਰੀ ਤੇਰੇ ਨਾਲੋਂ ਜ਼ਿਆਦਾ ਹੈ। ਉੱਠ ਬੁੱਲ੍ਹਿਆ, ਕੋਈ ਪੀਰ ਮਨਾ ਲੈ। ਕਹਿੰਦਾ ਜੇ ਤਾਕਤ ਹੈਗੀ ਆ ਨਾ ਬੁੱਲ੍ਹਿਆ ਤੇਰੇ 'ਚ, ਤੇ ਫਿਰ ਅਸਲੀ ਰੱਬ ਨਾਲ ਸਾਂਝ ਪਾ ਲੈ, ਨਹੀਂ ਤੇ ਬਾਜ਼ੀ ਲੈ ਗਏ ਕੁੱਤੇ, ਨਹੀਂ ਤੇ ਫਿਰ ਕੁੱਤੇ ਬਾਜ਼ੀ ਮਾਰ ਗਏ। ਕਿਆ ਬਾਤ ਹੈ ਬਾਬੇ ਬੁੱਲ੍ਹੇ ਸ਼ਾਹ। ਰਾਤੀ ਜਾਗੇ ਕਰੇ ਇਬਾਦਤ, ਰਾਤੀ ਜਾਗਣ ਕੁੱਤੇ ਤੈਥੋਂ ਉੱਤੇ। ਬਾਬਾ ਬੁੱਲ੍ਹੇ ਸ਼ਾਹ ਕਹਿ ਰਹੇ ਵੀ ਬੁੱਲ੍ਹਿਆ, ਜੇ ਤੂੰ ਸਮਝਦਾ ਵੀ ਸਾਰੀ ਰਾਤ ਤੂੰ ਆਰਾਧਨਾ ਕੀਤੀ, ਭਗਤੀ ਕੀਤੀ, ਰੱਬ ਦੀ ਸੇਵਾ ਕੀਤੀ ਤੇ ਮਤਲਬ ਬਹੁਤ ਵੱਡਾ ਕੰਮ ਕਰ ਲਿਆ, ਕਹਿੰਦਾ ਨਹੀਂ, ਉਹ ਤਾਂ ਕੁੱਤੇ ਵੀ ਕਰਦੇ ਆ ਆਪਣੇ ਮਾਲਕ ਲਈ। ਔਰ ਕਹਿੰਦਾ ਤੇਰੇ ਤੋਂ ਉੱਤੇ ਨੇ। ਉਹ ਕਿਵੇਂ? ਸਾਰੀ ਰਾਤ ਕਰਨ ਚਾਕਰੀ, ਸਾਰੀ ਰਾਤ ਮਾਲਕ ਦੇ ਦਰਵਾਜ਼ੇ ਤੇ ਬਹਿ ਕੇ ਚਾਕਰੀ ਕਰਦੇ ਆ ਵੀ ਕੋਈ ਆ ਨਾ ਜਾਵੇ, ਚਿੜੀ ਨਹੀਂ ਫੜਕਣ ਦਿੰਦੇ। ਦਿਨੇ ਜਾ ਰੂੜੀ ਤੇ ਸੁੱਤੇ, ਉਹਦਾ ਸਵੇਰੇ ਰਿਵਾਰਡ ਵੀ ਨਹੀਂ ਮੰਗਦੇ ਵੀ ਮੈਂ ਆਹ ਕੀਤਾ ਤੇਰੇ ਲਈ ਤੇ ਮੈਨੂੰ ਕੀ ਮਿਲਿਆ ਵਿੱਚੋਂ। ਜਾ ਕੇ ਆ ਰੂੜੀ ਤੇ ਆਰਾਮ ਨਾਲ ਸੌਂ ਜਾਂਦੇ ਆ, ਅਗਲੀ ਰਾਤ ਫੇਰ ਡਿਊਟੀ ਤੇ ਆ ਜਾਂਦੇ ਆ।
ਮਾਲਕ ਨੂੰ ਇਸ਼ਕ ਕਰਦੇ, ਪਿਆਰ ਕਰਦੇ। ਸੋ ਕਹਿੰਦਾ ਸਾਰੀ ਰਾਤ ਕਰਨ ਚਾਕਰੀ, ਦਿਨੇ ਜਾ ਰੂੜੀ ਤੇ ਸੁੱਤੇ, ਕੁੱਤੇ ਤੈਥੋਂ ਉੱਤੇ, ਮਾਲਕ ਦਾ ਦਰ ਮੂਲ ਨਾ ਛੱਡਦੇ। ਆਪਣੇ ਮਾਲਕ ਦਾ ਦਰ ਦਰਵਾਜ਼ਾ ਕਦੇ ਨਹੀਂ ਛੱਡਦੇ, ਕਿਉਂਕਿ ਅਸੀਂ ਤਾਂ ਕਈ ਵਾਰੀ ਕਰਦੇ ਆ ਨਾ ਭਈ ਫਲਾਣੀ ਥਾਂ ਤੇ ਬਹੁਤ ਜਾਂਦੇ ਨੇ, ਬੜਾ ਸੁੱਖਿਆ ਸੁੱਖਣਾ ਪੂਰੀ ਨਹੀਂ ਹੋਈ, ਹੁਣ ਨਹੀਂ ਅਸੀਂ ਉੱਥੇ ਜਾਂਦੇ, ਹੁਣ ਅਸੀਂ ਫਲਾਣੇ ਥਾਂ ਤੇ ਜਾਣਾ ਬੰਦ ਕਰਤਾ, ਹੁਣ ਤਾਂ ਮੇਰਾ ਦਿਲ ਹੀ ਟੁੱਟ ਗਿਆ, ਹੁਣ ਨਹੀਂ ਮੈਂ ਕਦੇ ਮੰਗਿਆ, ਕਿਉਂਕਿ ਅਸੀਂ ਸਮਝਦੇ ਹਾਂ ਸ਼ਾਇਦ ਇਹ ਗਿਵ ਐਂਡ ਟੇਕ the deal ਹੈ। ਕਹਿੰਦਾ ਪਰ ਮਾਲਕ ਦਾ ਦਰ ਮੂਲ ਨਾ ਛੱਡਦੇ, ਭਾਵੇਂ ਸੌ ਸੌ ਵੱਜਣ ਜੁੱਤੇ, ਕੁੱਤੇ ਤੈਥੋਂ ਉੱਤੇ। ਮਾਲਕ ਭਾਵੇਂ ਜੁੱਤੀਆਂ ਮਾਰੇ, ਡੰਡੇ ਮਾਰੇ, ਉਹ ਫਿਰ ਸ਼ਾਮ ਨੂੰ ਰਾਤ ਨੂੰ ਆ ਕੇ ਉੱਥੇ ਬਹਿ ਜਾਂਦੇ ਉਹਦੇ ਦਰਵਾਜ਼ੇ ਤੇ। ਉਹਨਾਂ ਦੀ ਵਫਾਦਾਰੀ ਤੇਰੇ ਨਾਲੋਂ ਜ਼ਿਆਦਾ ਹੈ। ਉੱਠ ਬੁੱਲ੍ਹਿਆ, ਕੋਈ ਪੀਰ ਮਨਾ ਲੈ। ਕਹਿੰਦਾ ਜੇ ਤਾਕਤ ਹੈਗੀ ਆ ਨਾ ਬੁੱਲ੍ਹਿਆ ਤੇਰੇ 'ਚ, ਤੇ ਫਿਰ ਅਸਲੀ ਰੱਬ ਨਾਲ ਸਾਂਝ ਪਾ ਲੈ, ਨਹੀਂ ਤੇ ਬਾਜ਼ੀ ਲੈ ਗਏ ਕੁੱਤੇ, ਨਹੀਂ ਤੇ ਫਿਰ ਕੁੱਤੇ ਬਾਜ਼ੀ ਮਾਰ ਗਏ। ਕਿਆ ਬਾਤ ਆ ਬਾਬੇ ਬੁੱਲ੍ਹੇ ਸ਼ਾਹ ਉਹਨਾਂ ਦੀ।